ਸੰਗਤ ਜੀ, ਆਪਾਂ ਚੌਪਈ ਸਾਹਿਬ ਦੀ ਸੰਥਿਆ ਕਰ ਰਹੇ ਹਾਂ ਤੇ ਕੱਲ ਆਪਾਂ ਆਪ ਜੀ ਨੇ ਸਰਵਣ ਕੀਤਾ ਸੀ ਹਮਰੀ ਕਰੋ ਹਾਥ ਦੈ ਰੱਛਾ। ਅੱਜ ਅਗਲੀ ਪੌੜੀ ਆਰੰਭ ਹੋਣ ਜਾ ਰਹੀ ਹੈ ਤੇ ਪੰਕਤੀ ਆਉਂਦੀ ਹੈ, ਹਮਰੇ ਦੁਸ਼ਟ ਸਭੈ ਤੁਮ ਘਾਵਹੁ। ਸਭੈ ਤੇ ਵਿਸਰਾਮ ਲਾਉਣਾ ਹੈ, ਇਸ ਨੂੰ ਸਭੈ ਨਹੀਂ ਉਚਾਰਨ ਕਰਨਾ, ਸਭੈ ਇਸ ਤਰ੍ਹਾਂ ਉਚਾਰਨ।
ਸਭੈ।
ਹਮਰੇ ਦੁਸ਼ਟ ਸਭੈ ਤੁਮ ਘਾਵਹੁ। ਇਹ ਧਿਆਨ ਦੇਣਾ ਕਿ ਇੱਥੇ ਹਾਹੇ ਨੂੰ ਔਂਕੜ ਲੱਗਾ ਹੈ, ਘਾਵਹੁ ਉਚਾਰਨ ਕਰਨਾ ਹੈ। ਆਪ ਹਾਥ ਦੈ, ਦੈ ਤੇ ਵਿਸਰਾਮ ਲਾਉਣਾ। ਆਪੋ ਨਹੀਂ ਪੜਨਾ, ਕਈ ਸੰਗਤਾਂ ਪੱਪੇ ਦੇ ਔਂਕੜ ਜਿਹੜਾ ਲੱਗਾ ਹੈ ਇਸ ਨੂੰ ਲਾ ਕੇ ਉਚਾਰਨ ਕਰ ਜਾਂਦੀ ਹੈ ਆਪੋ। ਕਈ ਜਿਹੜੇ ਲਗਾ ਮਾਤਰਾ ਹੁੰਦੀਆਂ ਸਾਇਲੈਂਟ ਹੋ ਜਾਂਦੀਆਂ। ਠੀਕ ਆ। ਆਪ ਹਾਥ ਦੈ, ਦੈ ਉਚਾਰਨ ਕਰਨਾ, ਦੱਦੇ ਦਲਾਵਾਂ ਲੱਗੀਆਂ। ਆਪ ਹਾਥ ਦੈ ਮੋਹਿ, ਮੰਮੇ ਹੋੜਾਏ ਹਾਹੇ ਸਿਹਾਰੀ ਹੈ, ਮੋਹਿ, ਠੀਕ ਆ, ਮੋਹਿ ਬਚਾਵਹੁ, ਬਚਾਵਹੁ ਉਚਾਰਨ ਕਰਨਾ, ਹਾਹੇ ਨੇ ਔਂਕੜ ਲੱਗਾ। ਸੁਖੀ, ਸੁਖੀ ਨਹੀਂ ਕਹਿਣਾ ਇਸ ਨੂੰ, ਇਸ ਨੂੰ ਪੋਲਾ ਉਚਾਰਨ ਕਰਨਾ ਸੁਖੀ। ਸੁਖੀ ਬਸੈ, ਬਸੈ ਬਸੈ ਨਹੀਂ ਕਹਿਣਾ, ਇਹ ਵੀ ਪੋਲਾ ਉਚਾਰਨ ਕਰਨਾ। ਸੁਖੀ ਬਸੈ, ਇੱਥੇ ਵਿਸਰਾਮ ਲਾਉਣਾ ਬਸੈ ਤੇ। ਸੁਖੀ ਬਸੈ ਮੋਰੋ, ਦੋਨੇ ਹੋੜੇ ਲੱਗੇ ਆ, ਮੋਰੋ ਮੰਮੇ ਹੋੜਾ ਰਾਰੇ ਹੋੜਾ, ਮੋਰੋ ਪਰਵਾਰਾ, ਪਰਵਾਰਾ ਉਚਾਰਨ ਕਰਨਾ। ਕਈ ਸੰਗਤਾਂ ਇਸ ਨੂੰ ਪਰਿਵਾਰਾ ਪੜ ਜਾਂਦੀਆਂ, ਪਰਿਵਾਰਾ ਨਹੀਂ ਪੜਨਾ, ਰਾਰੇ ਦੀ ਸਿਹਾਰੀ ਲੱਗੀ ਏ, ਬਿਹਾਰੀ ਨਹੀਂ ਲੱਗੀ, ਸਿਹਾਰੀ ਹੀ ਉਚਾਰਨ ਕਰਨੀ, ਪਰਵਾਰਾ। ਸੁਖੀ ਬਸੈ ਮੋਰੋ ਪਰਵਾਰਾ। ਸੇਵਕ ਸਿੱਖ, ਇੱਥੇ ਅੱਧਾ ਜਈਆ ਲੱਗਾ ਹੈ, ਇਸ ਨੇ ਕੀ ਬਣਨਾ ਹੈ? ਇਸ ਨੇ ਬਣ ਜਾਣਾ ਐੜਾ। ਠੀਕ ਆ, ਇਸ ਨੂੰ ਭਾਰਾ ਉਚਾਰਨ ਕਰਨਾ, ਅਧਕ ਲਾ ਕੇ ਉਚਾਰਨ ਕਰਨਾ। ਸੇਵਕ ਸਿੱਖ,
ਸਿੱਖ,
ਸਿੱਖ, ਹਾਂ, ਐੜਾ ਅੱਗੇ ਲਾ ਕੇ ਉਚਾਰਨ ਕਰਨਾ।
ਸਿੱਖ।
ਇਸ ਜਈਏ ਨੇ ਐੜਾ ਬਣ ਜਾਣਾ, ਅਧਕ ਲਾ ਕੇ ਸੱਸੇ ਸਿਆਰੀ ਉੱਤੇ ਅਧਕ, ਖੱਖਾ ਤੇ ਐੜਾ। ਸੇਵਕ ਸਿੱਖ ਸਭੈ, ਇੱਥੇ ਸਭੈ ਤੇ ਵਿਸਰਾਮ ਲਾਉਣਾ ਹੈ। ਸੇਵਕ ਸਿੱਖ ਸਭੈ ਕਰਤਾਰਾ, ਸਭੈ ਤੇ ਵਿਸਰਾਮ ਲਾ ਕੇ ਫਿਰ ਕਰਤਾਰਾ ਪੜਨਾ। ਸਮਝ ਲੱਗ ਗਈ ਸਾਰੀ ਪੰਕਤੀ ਦੀ?
ਹਾਂਜੀ।
ਪੰਕਤੀ ਆਉਂਦੀ ਹੈ, ਮੋਹ ਰੱਛਾ ਨਿਜ ਕਰ ਦੈ ਕਰੀਐ, ਰੱਛਾ ਤੇ ਵਿਸਰਾਮ ਲਾਉਣਾ ਹੈ। ਨਿਜ ਕਰ ਦੈ, ਦੈ ਉਚਾਰਨ ਕਰਨਾ, ਦਲਾਵਾਂ ਲੱਗੀਆਂ, ਕਰੀਐ, ਇੱਥੇ ਜਈਆ ਲੱਗਾ, ਇਸ ਨੇ ਐੜਾ ਬਣ ਜਾਣਾ, ਜਿਹੜੀ ਸਿਹਾਰੀ ਲੱਗੀ ਏ ਇਹਨੇ ਬਿਹਾਰੀ ਬਣ ਜਾਣਾ। ਜਿੱਥੇ ਜਈਆ ਲੱਗਾ ਹੋਵੇ, ਜਈਏ ਤੋਂ ਪਹਿਲਾਂ ਕਿਸੇ ਅੱਖਰ ਤੇ ਸਿਹਾਰੀ ਲੱਗੀ ਉਹਨੇ ਬਿਹਾਰੀ ਬਣਨਾ ਹੁੰਦਾ। ਇਹ ਤੁਸੀਂ ਧਿਆਨ ਰੱਖਣਾ। ਜਈਏ ਦੇ ਪਹਿਲਾਂ ਕੋਈ ਵੀ ਅੱਖਰ ਆ ਜੇ, ਉਸ ਤੇ ਸਿਹਾਰੀ ਲੱਗੀ ਹੈ ਤਾਂ ਉਸਨੇ ਬਿਹਾਰੀ ਬਣਨਾ। ਕੱਕੇ ਕੱਕਾ ਰਾਰੇ ਬਿਹਾਰੀ ਐੜੇ ਦਲਾਵਾ ਕਰੀਐ। ਮੋਰ ਅੱਛਾ ਨਿਜ ਕਰ ਦੈ ਕਰੀਐ ਸਭ ਬੈਰਨ ਕੋ। ਬੈਰਨ ਪੜਨਾ, ਦਲਾਵਾਂ ਲੱਗੀਆਂ, ਬੇਰਨ ਨਹੀਂ ਪੜਨਾ, ਬੈਰਨ। ਸਭ ਬੈਰਨ ਕੋ, ਕੱਕੇ ਕਨੋੜਾ, ਕਨੋੜੇ ਦੀ ਆਵਾਜ਼ ਉਚਾਰਨ ਕਰਨੀ, ਕੋ, ਇੱਥੇ ਵਿਸਰਾਮ ਲਾਉਣਾ। ਆਜ ਸੰਘਰੀਐ, ਸੰਘਰੀਐ ਉਚਾਰਨ ਕਰਨਾ, ਸੰਘਰੀਐ ਨਹੀਂ ਪੜਨਾ, ਸੰਘਰੀਐ। ਕਈ ਸੰਗਤਾਂ ਨੂੰ ਸੰਘਰੀਐ ਪੜ ਜਾਂਦੇ ਆ, ਇਹ ਰਾਰੇ ਨੂੰ ਸਿਹਾਰੀ ਉਚਾਰਨ ਕਰ ਜਾਂਦੀ ਹੈ, ਪਰ ਇੱਥੇ ਜਈਆ ਲੱਗਿਆ, ਜਈਏ ਨੇ ਐੜਾ ਬਣ ਜਾਣਾ। ਐੜੇ ਦੇ ਲਾਵਾਂ ਤੇ ਰਾਰੇ ਬਿਹਾਰੀ, ਸੰਘਰੀਐ, ਕਰੀਐ, ਸੰਘਰੀਐ। ਸਮਝ ਲੱਗ ਗਈ ਨਾ?
ਹਾਂਜੀ।
ਹਾਂ। ਪੂਰਨ ਹੋਏ, ਇੱਥੇ ਵਿਸਰਾਮ ਲੱਗਣਾ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ, ਨੰਨੇ ਦੀ ਆਵਾਜ਼, ਭਜਨ, ਤੋਰ ਭਜਨ ਕੀ, ਇੱਥੇ ਵਿਸਰਾਮ ਕੀ ਤੇ ਰਹਿ, ਰਾਰਾ ਹਾਹੇ ਦਲਾਵਾ ਰਹਿ, ਪਿਆਸਾ, ਪਿਆਸਾ ਉਚਾਰਨ ਕਰਨਾ, ਇੱਥੇ ਲੱਗਾ ਜਈਆ, ਪੱਪੇ ਸਿਹਾਰੀ ਐੜੇ ਕੰਨਾ ਸੱਸੇ ਕੰਨਾ, ਪਿਆਸਾ। ਤੋਰ ਭਜਨ ਕੀ ਰਹਿ ਪਿਆਸਾ। ਸਮਝ ਲੱਗੀ ਇਸ ਦੀ?
ਹਾਂਜੀ।
ਕੱਕਾ ਰਾਰੇ ਬਿਹਾਰੀ ਐੜੇ ਦਲਾਵਾਂ ਕਰੀਐ, ਇੱਥੇ ਵੀ ਰਾਰੇ ਬਿਹਾਰੀ ਐੜੇ ਦਲਾਵਾਂ ਸੰਘਰੀਐ। ਠੀਕ ਆ, ਇਹਨੂੰ ਪਿਆਸਾ ਉਚਾਰਨ ਕਰਨਾ।
ਠੀਕ ਹੈ ਜੀ।
ਸਾਰੀ ਪੰਕਤੀ ਸਮਝ ਲੱਗ ਗਈ ਨਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।